ਮੇਰੇ ਸਾਹਮਣੇ ਬੈਠੇ ਬਜ਼ੁਰਗ, ਛੋਟੇ ਵੀਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਮੰਤਰੀ ਸਾਹਿਬ ਨੇ ਤੁਹਾਨੂੰ ਬੜੇ ਵਿਸਤਾਰ ਨਾਲ ਆਮ ਆਦਮੀ ਪਾਰਟੀ ਦੇ ਪਿਛਲੇ ਢਾਈਆਂ ਸਾਲਾਂ 'ਚ ਜੋ ਜੋ ਕੰਮ ਹੋਏ ਨੇ ਬੜੇ ਵਿਸਤਾਰ ਨਾਲ ਦੱਸਿਆ। ਮੈਂ ਇੱਕ ਦੋ ਗੱਲਾਂ ਕਰਨੀਆਂ। ਇਸ ਵਾਰ ਲੜਾਈ ਜਿਹੜੀ ਹੈ ਡੇਰਾ ਬਾਬਾ ਨਾਨਕ 'ਚ, ਇੱਕ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਜਿਹੜੀ ਡੇਰਾ ਬਾਬਾ ਨਾਨਕ ਦੇ ਲੋਕ ਲੜ ਰਹੇ ਨੇ। ਬੜਾ ਹੰਕਾਰਿਆ ਪਰਿਵਾਰ ਹੈ, ਆਪਾਂ ਸਾਰਿਆਂ ਨੂੰ ਪਤਾ ਹੈ। ਪਿਛਲੇ ਦਿਨਾਂ 'ਚ ਇਹਨਾਂ ਨੇ ਆਪਣੀਆਂ ਤਾਕਤਾਂ 'ਚ ਡੇਰਾ ਬਾਬਾ ਨਾਨਕ 'ਚ ਕੀ ਕੀ ਚੰਦ ਚੜਾਏ, ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ। ਆ ਦੇਖਿਆ ਹੋਰਡਿੰਗ ਲੱਗੇ ਇਹਨਾਂ ਦੇ, ਉਹਨਾਂ ਦੇ ਕੀ ਲਿਖਿਆ? ਸੇਵਾ ਤੁਹਾਡੀ ਤਾਂ ਵਿਰਾਸਤ ਸਾਡੀ। ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਆਪਣੀ ਵਿਰਾਸਤ ਦੱਸਦੇ ਨੇ। ਆ ਲੋਕ ਦੱਸਣਗੇ ਕਿ ਜਿਹੜੀ ਤੂੰ ਸੇਵਾ ਸਾਡੀ ਕੀਤੀ ਹੈ, ਅਜੇ ਲੋਕਾਂ ਨੂੰ ਉਦਾਂ ਹੀ ਨੇ ਜ਼ਖਮ। ਹੁਣ ਲੋਕਾਂ ਦੱਸਣਗੇ ਵੀ ਤੇਰੀ ਸੇਵਾ ਕਰਨੀ ਹੈ ਕਿ ਤੂੰ ਸਾਡੀ ਸੇਵਾ ਕਰਦਾ। ਲੋਕ ਪਰਿਵਾਰਵਾਦ ਦੀ ਲੜਾਈ ਆ, ਹੰਕਾਰ ਦੀ ਲੜਾਈ ਆ। ਆਮ ਆਦਮੀ ਪਾਰਟੀ ਦਾ ਸਭ ਨੂੰ ਪਤਾ ਚੋਣ ਨਿਸ਼ਾਨ ਕਿਹੜਾ, ਬੀਬੀਆਂ ਨੂੰ ਤਾਂ ਖਾਸ ਕਰਕੇ ਪਤਾ ਕਿਹੜਾ। ਸਵੇਰੇ ਸੁੱਤੇ ਫੜਨਾ ਪੈਂਦਾ, ਸੁੱਤੇ ਉੱਠਦਿਆਂ ਪਹਿਲਾਂ ਸਭ ਤੋਂ ਉਹੀ ਫੜਨਾ ਪੈਂਦਾ। ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਰੱਖਿਆ ਹੈ। ਵੀਹ ਤਰੀਕ ਨੂੰ ਵੋਟਾਂ ਪੈਣੀਆਂ। ਮਸ਼ੀਨ ਦਾ ਸਭ ਤੋਂ ਉੱਪਰਲਾ ਬਟਨ, ਪਹਿਲਾ ਬਟਨ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਵਾਲੇ ਦਾ। ਤੁਸੀਂ ਵੀਹ ਤਰੀਕ ਵਾਲੇ ਦਿਨ ਜਾਣਾ ਤਾਂ ਝਾੜੂ ਦੇ ਨਿਸ਼ਾਨ ਤੇ ਆਪਣੀ ਵੋਟ ਵੋਟ ਜਿਹੜੀ ਆ ਪਾਉਣੀ ਹੈ। ਇਸ ਕਰਕੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਆਹ ਲੀਡਰ ਜਿਹੜਾ ਸੱਤਰਾ ਬੱਤਰਾ ਹੋ ਗਿਆ। ਆ ਪਿਛਲੀ ਦਿਨੀ ਕੇਜਰੀਵਾਲ ਸਾਹਿਬ ਆਏ ਕਲਾਨੌਰ ਦੀ ਧਰਤੀ ਤੇ, ਇਹਨੇ ਇੱਕ ਵੀਡੀਓ ਵਾਇਰਲ ਹੋਈ ਹੈ, ਕੇਜਰੀਵਾਲ ਸਾਹਿਬ ਦੇ ਵਿਰੁੱਧ ਬੋਲਦਾ ਹੈ। ਜਦੋਂ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੈਂ ਬਾਇਓਗੈਸ ਪਲਾਂਟ ਆਪਾਂ ਲਾਵਾਂਗੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ, ਉਹਨੂੰ ਕਹਿੰਦਾ ਉਹ ਤੇਰਾ ਪਤਾ ਨਹੀਂ ਕੀ ਮਾਮਾ ਲਾਤਾ ਮੈਂ ਉੱਥੇ ਕਲਾਨੌਰ। ਦੇਖੀ, ਉਹਨਾਂ ਕਿਹਾ ਮੈਂ ਇੱਥੇ ਸ਼ੂਗਰ ਮਿਲ ਲਾਵਾਂਗਾ, ਉਹਦੇ ਚ ਬੋਲਦਾ ਮੈਂ ਤੇਰੀਆਂ ਦੋ ਮਾਸੀਆਂ ਲਾਤੀਆਂ।
ਇਹਦਾ ਦਿਮਾਗ ਜਿਹੜਾ ਖਰਾਬ ਹੋ ਗਿਆ, ਉਹਦਾ ਦਿਮਾਗੀ ਸੰਤੁਲਨ ਵਿਗੜ ਗਿਆ ਇਸ ਬੰਦੇ ਦਾ। ਇਹ ਸਤਰਾਂ ਬੱਤਰਾ ਹੋ ਗਿਆ। ਹੁਣ ਤਾਂ ਪਾਗਲਖਾਨਾ ਵੀ ਅੰਮ੍ਰਿਤਸਰ ਚੋਂ ਢੱਠ ਗਿਆ ਜਿਹੜਾ ਦਾ ਵੇਚਤਾ ਸੀਗਾ, ਨਹੀਂ ਤੇ ਪਾਗਲਖਾਨਾ ਬਣਿਆ ਹੁੰਦਾ ਤੈਨੂੰ ਉਸ ਪਾਗਲਖਾਨੇ 'ਚ ਦੇ ਆਉਂਦੇ ਕਿ ਇਹਦੇ ਵਾਸਤੇ ਦੀ ਗੱਲ ਨਹੀਂ। ਤੇ ਹੁਣ ਆਪਣਾ ਸਿਰ ਆਪੇ ਖੋਹਣ ਲੱਗ ਪਿਆ। ਇਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ, ਲੋਕਾਂ ਨੂੰ ਕਹਿੰਦਾ ਮੈਂ ਸਤਾਈ ਚ ਮੁੱਖ ਮੰਤਰੀ ਬਣਨਾ। ਮੁੱਖ ਮੰਤਰੀ ਐਸੀ ਭਾਸ਼ਾ ਬੋਲਦੇ ਨੇ। ਆਮ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੇ ਬੇਦਾਗ ਆਦਮੀ ਹੈ, ਉਹਨਾਂ ਤੇ ਇਹੋ ਜਿਹੇ ਇਲਜ਼ਾਮ ਲਾਉਣੇ, ਇਹਨੂੰ ਸ਼ਰਮ 'ਚ ਡੁੱਬ ਕੇ ਮਰ ਜਾਣਾ ਚਾਹੀਦਾ। ਇਹ ਸਮਝਦਾ ਕੀ ਆਪਣੇ ਆਪ ਨੂੰ? ਆ ਚੱਲਣ ਦੇ ਲਾਈਵ, ਸਾਰੇ ਜਾਣੇ ਵੇਖ ਲੈਣ। ਇਸ ਕਰਕੇ ਭਰਾਓ, ਇਹਦੇ ਤੋਂ ਡਰਨ ਦੀ ਲੋੜ ਨਹੀਂ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜੇ ਪਿੰਡਾਂ 'ਚ ਇਹਦੀ ਸ਼ਰਾਬ ਆਈ, ਮੈਨੂੰ ਕੋਈ ਪਿੰਡ ਵਾਲਾ ਦੱਸ ਦੇ ਕਿ ਕਿਸੇ ਬੰਦੇ ਨੇ ਇਹਦੀਆਂ ਸ਼ਰਾਬ ਦੀਆਂ ਪੇਟੀਆਂ ਫੜੀਆਂ, ਉਹ ਬੰਦੇ ਨੂੰ ਫੜ ਕੇ ਉੱਥੇ ਥਾਣੇ 'ਚ ਮੈਂ ਬੰਦ ਕਰਾਂਗਾ ਇਸ ਵਾਰ, ਜਿੰਨੇ ਵੀ ਇਹਦੀ ਸ਼ਰਾਬ ਵਰਤਾਉਣ ਦੀ ਕੋਸ਼ਿਸ਼ ਕੀਤੀ। ਔਰ ਜਿਹੜੇ ਬੰਦੇ ਨੇ ਪੈਸੇ ਵੰਡਣ ਦੀ ਇਹਦੀ ਕੋਸ਼ਿਸ਼ ਕੀਤੀ, ਵੰਡਣੇ ਤਾਂ ਪਿੰਡਾਂ ਵਾਲੇ ਆਏ ਆ, ਜਿਸ ਕਿਸੇ ਬੰਦੇ ਨੇ ਪੈਸਾ ਦਾ ਫੜ ਕੇ ਪਿੰਡ 'ਚ ਵੰਡਣ ਦੀ ਕੋਸ਼ਿਸ਼ ਕੀਤੀ, ਇੱਕ ਵਾਰੀ ਮੈਨੂੰ ਫੋਨ ਕਰਕੇ ਦੱਸ ਦਿਓ, ਉਹ ਬੰਦੇ ਨੂੰ ਫੜ ਕੇ ਉਸੇ ਥਾਣੇ 'ਚ ਬੰਦ ਕਰਾਂਗਾ। ਆ ਸਮਝਦਾ ਕੀ ਹੈ? ਮੈਂ ਉਹਨਾਂ ਲੋਕਾਂ ਨੂੰ ਵੀ ਪਿੰਡਾਂ 'ਚ ਵਾਰਨਿੰਗ ਦਿੰਦਾ, ਜਿਹੜੇ ਲੋਕ ਇਹਦੀ ਸ਼ਰਾਬ ਵਰਤਾਉਣਗੇ, ਜਿਹੜੇ ਲੋਕ ਇਹਦਾ ਪੈਸਾ ਵਰਤਾਉਣਗੇ, ਉਹ ਸੋਚ ਲੈਣ ਉਹਨਾਂ ਨੂੰ ਆਪਣੇ ਆਪ ਭੁਗਤਣੀ ਪਊਗੀ ਸਜ਼ਾ, ਵੀ ਆਪ ਭੁਗਤਣੀ ਪਊਗੀ। ਇਸ ਕਰਕੇ ਭਰਾ, ਇਹ ਸਾਡੇ ਪਿੰਡਾਂ ਦੇ ਭੋਲੇ ਭਾਲੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ। ਇਹ ਡਰਨ ਵਾਲੇ ਲੋਕ ਨਹੀਂ ਸਾਡੇ ਪਿੰਡਾਂ ਦੇ। ਮੈਂ ਵੀ ਤੁਹਾਡੇ ਚੋਂ ਹੀ ਆ। ਮੇਰਾ ਕੋਈ ਪਿਓ ਦਾਦਾ ਐਮਐਲਏ ਵਜ਼ੀਰ ਨਹੀਂ ਸੀਗਾ। ਆਹ ਪਿੰਡ ਆ ਮੇਰਾ ਸ਼ਾਹਪੁਰ ਜਾਜਣਾ। ਇਹਨੂੰ ਪਿੱਛੇ ਪੰਜਾਂ ਸਾਲਾਂ ਚ ਵਿਗਾੜ ਕੇ ਤੇ ਘਰੋਂ ਨਿਕਲਿਆ ਮੈਂ। ਇੱਕ ਦਿਨ ਸਮਾਂ ਆਏਗਾ ਜਦੋਂ ਜਿੱਦਣ ਬਾਬੇ ਸ਼੍ਰੀ ਚੰਦ ਨੇ ਮੇਰੇ ਤੇ ਕਿਰਪਾ ਕੀਤੀ, ਇਹ ਤੈਨੂੰ ਦੱਸਣਗੇ ਡੇਰਾ ਬਾਬਾ ਨਾਨਕ ਦੇ ਲੋਕ ਬੰਦੇ ਦਾ ਪੁੱਤ ਬਣਾ ਕੇ। ਇਸ ਕਰਕੇ ਭਰਾ, ਘਬਰਾਉਣ ਦੀ ਕੋਈ ਲੋੜ ਨਹੀਂ। ਤੁਹਾਡੀ ਵੋਟ ਹੈ, ਤੁਸੀਂ ਕੰਮ ਦੇਖਣੇ। ਢਾਈਆਂ ਸਾਲਾਂ ਚ ਆਮ ਆਦਮੀ ਪਾਰਟੀ ਨੇ ਤੁਹਾਡੇ ਲਈ ਕੰਮ ਕੀ ਕੀਤਾ, ਇਹਨਾਂ ਪੰਜਾਂ ਸਾਲਾਂ 'ਚ ਕਿਹੜਾ ਕੰਮ ਕੀਤਾ, ਤੁਸੀਂ ਕੰਮ ਦੇ ਆਧਾਰ ਤੇ ਵੋਟ ਪਾਉਣੀ ਹੈ। ਇਸ ਕਰਕੇ ਮੈਂ ਪੂਰੀ ਉਮੀਦ ਰੱਖਣਾ ਕਿ ਇਸ ਵਾਰ ਨਵੀਂ ਨਵਾਂ ਕੰਮ ਜਿਹੜਾ ਡੇਰਾ ਬਾਬਾ ਨਾਨਕ ਤੇ ਹੋ ਰਿਹਾ, ਜਿੱਥੇ ਜਿੱਥੇ ਵੀ ਮੀਟਿੰਗ ਹੁੰਦੀ ਆ, ਵੀਰਾਂ ਨਾਲੋਂ ਮੇਰੀਆਂ ਭੈਣਾਂ ਦੀ ਗਿਣਤੀ ਹਮੇਸ਼ਾ ਜ਼ਿਆਦਾ ਹੁੰਦੀ ਹੈ। ਇਹ ਤੋਂ ਇੱਕ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਸ ਵਾਰੀ ਵੱਡੀ ਪੱਧਰ ਤੇ ਬੀਬੀਆਂ ਨੇ ਮਨ ਬਣਾਇਆ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦਾ। ਘਰ ਇੱਕ ਜਨਾਨੀ ਚਲਾਉਂਦੀ ਹੈ। ਪੁਰਾਣੇ ਬਜ਼ੁਰਗ ਕਹਿੰਦੇ ਸੀਗੇ, ਸਾਡੀਆਂ ਦਾਦੀਆਂ, ਸਿਆਣੀ ਔਰਤ ਇੱਕ ਸੂਈ ਦੇ ਨੱਕੇ ਦੇ ਵਿੱਚੋਂ ਦੀ ਸਾਰਾ ਘਰ ਕੱਢ ਦਿੰਦੀ ਹੈ। ਐ ਨਹੀਂ ਹੁਣ ਮੈਨੂੰ ਪਤਾ ਸੂਈ ਦੇ ਨੱਕੇ ਚੋਂ ਘਰ ਕਿਵੇਂ ਕੱਢਣਾ। ਇਹ ਸਾਡੀਆਂ ਦਾਦੀਆਂ ਨੇ ਸਾਨੂੰ ਦੱਸਿਆ ਸੀ, ਸਿਆਣੀਆਂ ਔਰਤਾਂ ਹੁੰਦੀਆਂ ਕਰਦੀਆਂ, ਸਿਆਣੀਆਂ ਔਰਤਾਂ ਨਾਲ ਘਰ ਚੱਲਦੇ ਨੇ। ਬੰਦੇ ਨੇ ਕਮਾ ਕੇ ਲਿਆਉਣਾ ਤੇ ਕਮਾ ਕੇ ਔਰਤ ਜਨਾਨੀ ਨੂੰ ਦੇ ਦੇਣਾ, ਉਹਨੇ ਸਾਰਾ ਪਰਿਵਾਰ ਨੂੰ ਸਾਂਭ ਕੇ ਰੱਖਣਾ।
ਇਸ ਵਾਰ ਇਹਨਾਂ ਪਰਿਵਾਰ ਸਾਹਮਣਾ, ਇਸ ਕਰਕੇ ਇਹਨਾਂ ਪਰਿਵਾਰ ਸਾਹਮਣੇ, ਆਪਣੇ ਬੱਚੇ ਸਾਹਮਣੇ ਨੇ, ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰੀ ਆਮ ਆਦਮੀ ਪਾਰਟੀ ਦੇ ਹੱਕ 'ਚ ਬਹੁਤ ਵੱਡੀ ਹਨੇਰੀ ਜਿਹੜੀ ਚੱਲ ਰਹੀ ਹੈ। ਜਿਵੇਂ ਮੰਤਰੀ ਸਾਹਿਬ ਦੱਸ ਕੇ ਗਏ ਨੇ ਕਿ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਉਹ ਤੀਹ ਹਜ਼ਾਰ ਦੀ ਲੀਡ ਅੱਜ ਵੀ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਤੀਹ ਹਜ਼ਾਰ ਦੀ ਲੀਡ ਨਾਲ ਡੇਰਾ ਬਾਬਾ ਨਾਨਕ ਜਿਤਾ ਰਹੇ। ਇਸ ਕਰਕੇ ਭਰਾਓ, ਮੈਂ ਤੁਹਾਡੇ ਗਾੜੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਇਸ ਵਾਰੀ ਤੁਸੀਂ ਆਪਣੀ ਇੱਕ ਇੱਕ ਕੀਮਤੀ ਵੋਟ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਤੇ ਲਾ ਕੇ, ਇੱਕ ਮਹਿਸੂਸ ਤੁਹਾਨੂੰ ਹੋਵੇ ਜਦੋਂ ਤੁਸੀਂ ਵੋਟ ਪਾਉਣ ਲੱਗੇ ਹੋ, ਤੁਸੀਂ ਇਹ ਸੋਚੋ ਵੀ ਅਸੀਂ ਖੁਦ ਐਮਐਲਏ ਬਣਨ ਲੱਗੇ ਆ, ਸਾਡਾ ਭਰਾ, ਸਾਡਾ ਪੁੱਤ, ਸਾਡਾ ਭਤੀਜਾ ਐਮਐਲਏ ਬਣਨ ਲੱਗਾ। ਇਹ ਮਹਿਸੂਸ ਤੁਹਾਨੂੰ ਮੈਂ ਕਰਵਾ ਦਾਂਗਾ। ਐਮਐਲਏ ਬਣਨ ਤੋਂ ਬਾਅਦ ਤੁਹਾਨੂੰ ਮਹਿਸੂਸ ਹੋਏਗਾ ਕਿ ਇਸ ਵਾਰੀ ਬਿਲਕੁਲ ਸਹੀ ਵੋਟ ਪਾਈ ਆ। ਇੰਨਾ ਕਹਿੰਦਾ ਫਤਿਹ ਬੁਲਾਉਣਾ।